ਹੋਈ ਅਸੀਂ ਆਵਾਂਗੇ ਥਾਣੇ, ਜਿੱਥੇ ਸਾਨੂੰ ਜਾਓਗੇ ਅਸੀਂ। ਇੱਕ ਮਿੰਟ ਅੰਕਲ ਜੀ, ਨਹੀਂ ਜਾਣ ਦੇਣਾ। ਇੱਕ ਮਿੰਟ, ਸਰਦਾਰ ਨੂੰ ਫੋਨ ਕਰਨੇ। ਅੰਕਲ ਜੀ, ਮੇਰੇ ਘਰ ਵਾਲਾ ਹੈ ਸਾਡੇ ਲੜਾਈ ਹੋਈ ਨਾ, ਅੰਕਲ ਜੀ, ਉਹ ਗੱਲ ਨਹੀਂ।
ਬੰਦੇ
ਉੱਥੇ ਬਹਿ ਕੇ ਕਰਾਂਗੇ।
ਮੇਰੇ ਘਰੇ ਕੋਈ ਨਹੀਂ ਹੈਗਾ ਜੀ।
ਜਾਣ ਨਹੀਂ ਦੇਣਾ ਅੰਕਲ ਜੀ, ਅਸੀਂ ਨਹੀਂ ਕਿਤੇ ਜਾਣ ਦੇਣਾ।
ਤੂੰ ਕਰਤਾਰ ਨੂੰ ਫੋਨ ਤਾਂ ਲਾ ਦੇ।
ਤੂੰ ਲਾ ਮੈਨੂੰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਖਬਰ ਜਲਾਲਾਬਾਦ ਦੇ ਨਾਲ ਲੱਗਵੇਂ ਪਿੰਡ ਵੱਡੇ ਬੂਰ ਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬੀਤੀ ਰਾਤ ਦੋ ਪਰਿਵਾਰਾਂ ਦਾ ਆਪਸੀ ਝਗੜਾ ਹੋ ਜਾਂਦਾ ਹੈ ਤੇ ਝਗੜੇ ਦੀ ਤਕਰਾਰ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਇੱਟਾਂ ਰੋੜੇ ਤੱਕ ਚਲਾ ਦਿੱਤੇ ਜਾਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਘਰ ਦੇ ਦਰਵਾਜ਼ੇ ਟੁੱਟੇ ਹੋਏ ਦਿਖਾਈ ਦੇ ਰਹੇ ਨੇ, ਵੱਡਾ ਨੁਕਸਾਨ ਦਿਖਾਈ ਦੇ ਰਿਹਾ ਹੈ, ਜਿ- ਇੱਥੋਂ ਤੱਕ ਕਿ ਘਰ ਦੀਆਂ ਖਿੜਕੀਆਂ ਅਤੇ ਦਰਵਾਜ਼ੇ ਤੱਕ ਇਸ ਇੱਟਾਂ ਵੱਜਣ ਦੇ ਕਾਰਨ ਟੁੱਟੇ ਹੋਏ ਦਿਖਾਈ ਦੇ ਰਹੇ ਨੇ ਤੇ ਇੱਟਾਂ ਵੀ ਪਈਆਂ ਹੋਈਆਂ ਇਸ ਵੀਡੀਓ ਦੇ ਵਿੱਚ ਤੁਸੀਂ ਆਮ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇੱਟਾਂ ਵੱਜਣ ਦੇ ਨਾਲ ਦੋ ਮੋਟਰਸਾਈਕਲਾਂ ਦਾ ਵੀ ਭਾਰੀ ਨੁਕਸਾਨ ਹੋਇਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅਹ ਜਿਹੜੇ ਹੈ ਮੋਟਰਸਾਈਕਲਾਂ ਦੇ ਉੱਪਰ ਇੱਟਾਂ ਵੱਜੀਆਂ ਹੋਈਆਂ ਦਿਖਾਈ ਵੀ ਦੇ ਰਹੀਆਂ ਨੇ। ਤਾਂ ਤਸਵੀਰਾਂ ਵੱਡੇ ਬੂਰ ਵਾਲੇ ਤੋਂ ਸਾਹਮਣੇ ਆ ਰਹੀਆਂ ਨੇ। ਭਾਰੀ ਨੁਕਸਾਨ ਹੋਇਆ ਹੈ ਦੋ ਮੋਟਰਸਾਈਕਲਾਂ ਦਾ। ਉਧਰ ਦੂਸਰੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਸ਼ੁਰੂਆਤ ਕੀਤੀ ਹੈ, ਇੱਕ ਦੂਜੇ ਦੇ ਪਰਿਵਾਰਾਂ ਤੇ ਦੋਸ਼ ਲਗਾਉਂਦੇ ਹੋਏ ਦਿਖਾਈ ਦੇ ਰਹੇ ਹੈ। ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਕੀ ਨਾਮ ਹੈ ਔਰ ਕੀ ਮਸਲਾ ਹੋਇਆ ਹੈ?
ਸਰ, ਮੇਰਾ ਨਾਮ ਬਲਬੀਰ ਸਿੰਘ ਹੈ ਜੀ, ਪਿੰਡ ਵੱਡਾ ਬੂਰਵਾਲਾ ਜੀ।
ਹੂੰ
ਤੇ ਮਸਲਾ ਇਹ ਹੈਗਾ ਜੀ, ਸਾਡੇ ਗੁਆਂਢ ਨਾਲ ਘਰ ਹੈਗਾ।
ਹੂੰ
ਠੀਕ ਹੈ ਜੀ, ਇਹ ਦਾਰੂ ਕੱਢਦੇ ਆ।
ਹੂੰ।
ਇੱਕ ਵਾਰ ਇਹਨੇ ਦਾਰੂ ਫੜੀ ਗਈ ਸੀ, ਇਹਨਾਂ ਮੇਰਾ ਨਾਮ ਲੈ ਦਿੱਤਾ, ਕਿਉਂਕਿ ਮੈਂ ਤੇ ਇਹ ਕੰਮ ਕਰਦਾ ਹੀ ਨਹੀਂ, ਉਹਨਾਂ ਨੂੰ ਫੜਾਉਣ ਵਾਲਾ ਕੋਈ ਕੱਢੇ ਤੇ ਨਾ ਕੱਢੇ, ਆਪਾਂ ਕੀ ਲੈਣਾ ਸੀ।
ਹੂੰ। ਹੂੰ ਹੂੰ
ਠੀਕ ਹੈ, ਰਾਤ ਨੌਂ ਦੇ ਕਰੀਬ, ਸਾਢੇ ਨੌਂ ਦੇ ਮਤਲਬ ਇੰਨਾ ਟਾਈਮ ਸੀ।
ਅੱਛਾ ਜੀ।
ਤੇ ਇਹ ਤੋਂ ਪਹਿਲਾਂ ਤਾਂ ਇੱਟਾਂ ਚਲਾਉਂਦੇ ਰਿਹਾ, ਤੁਹਾਨੂੰ ਪਤਾ ਹੀ ਹੈ, ਜਿਹੜੀ ਪਈ ਇੱਟਾਂ ਸਾਰਾ ਕੁਝ ਖਿਲ ਰਿਹਾ। ਫਿਰ ਅਸੀਂ ਅੰਦਰ ਜਾ ਕੇ ਅੰਦਰੋਂ ਬੂਹਾ ਲਾ ਲਿਆ।
ਹੂੰ
ਬੂਹਾ ਲਾਇਆ ਤੇ ਉਸ ਤੋਂ ਬਾਅਦ ਚਾਰ ਜਣੇ ਇੱਧਰੋਂ ਆ ਗਏ ਇਸ ਸਾਈਡ ਤੋਂ, ਇੱਧਰੋਂ ਭਾਵੇਂ ਕੈਮਰਾ ਘੁਮਾ ਕੇ ਵੇਖ ਲਓ ਤੁਸੀਂ।
ਹੂੰ
ਠੀਕ ਹੈ, ਸਾਡੇ ਮੋਟਰਸਾਈਕਲ ਤੋੜ ਦਿੱਤੇ।
ਹੂੰ
ਮੋਟਰਸਾਈਕਲ ਤੋੜ ਕੇ ਜਾਂਦੇ ਸੀ।
ਅੱਛਾ ਜੀ।
ਇੱਟਾਂ ਮਾਰੀਆਂ।
ਹੂੰ
ਬਹੁਤ ਨੁਕਸਾਨ ਕੀਤਾ ਸੀ। ਇੱਕ ਚੈਨੀ ਸੀ ਗੁੜੀਆ ਮੇਰੇ ਦੀ, ਦਸ ਗ੍ਰਾਮ ਦੀ, ਉਹ ਖੋਹ ਕੇ ਲੈ ਗਏ।
ਹੂੰ ਚੈਨੀ ਪਾਈ ਹੋਈ ਸੀ?
ਹਾਂਜੀ ਭਾਈ।
ਹੂੰ ਹੋਰ ਕੋਈ ਨੁਕਸਾਨ?
ਨੁਕਸਾਨ ਆ ਮੋਟਰਸਾਈਕਲ।
ਮੋਟਰਸਾਈਕਲਾਂ ਦਾ।
ਇਹ ਮੋਟਰਸਾਈਕਲ ਦੋਵੇਂ ਤੁਹਾਡੇ ਆ?
ਹਾਂਜੀ ਹਾਂਜੀ, ਸਾਡੇ।
ਦੇ ਨੇ, ਅਸੀਂ ਸੁੱਕਾ ਨਹੀਂ ਜਾਣ ਦੇਣਾ ਕਿਸੇ ਨੂੰ, ਮਾਰ ਦੇਣਾ, ਉਹ ਕਰ ਦੇਣਾ।
ਕੋਈ ਕੰਪਲੇਂਟ ਕੀਤੀ ਪੁਲਿਸ ਨੂੰ, ਕੋਈ ਹੈਲਪਲਾਈਨ ਨੰਬਰ ਤੇ?
ਕੰਪਲੇਂਟ ਪਹਿਲਾਂ ਕੀਤੀ। ਹਾਂ, ਕੀਤੀ ਸੀ ਜੀ, ਰਾਤ ਵੀ ਕੀਤੀ ਸੀ ਇੱਕ ਸੌ ਬਾਰਾਂ ਇੱਕ ਸੌ ਬਾਰਾਂ ਨੰਬਰ ਤੇ।
ਹੂੰ ਹਾਂਜੀ ਮੈਡਮ ਜੀ, ਕੀ ਗੱਲਬਾਤ ਹੋਈ ਹੈ ਜੋ ਲੜਾਈ ਝਗੜਾ ਹੋਇਆ?
ਮੇਰੇ ਜੀ ਚੈਨੀ ਸੀ ਗਲ ਦੇ ਵਿੱਚ, ਘਰੇ ਆਣ ਕੇ ਉਹਨਾਂ ਨੇ ਖੋਹ ਲਈ, ਲਾਹ ਲਈ ਚੈਨੀ।
ਹੂੰ
ਬਹੁਤ ਗਾਲ ਮੰਦਾ ਕੱਢਿਆ ਉਹਨਾਂ ਨੇ।
ਹੂੰ
ਤੇ ਮੇਰੀ ਗੁੜੀਆ ਦੇ ਵੀ ਇੱਟ ਵੱਜਣ ਲੱਗੀ, ਛੋਟੀ ਜੀ ਮੇਰੀ ਗੁੜੀਆ ਹੈ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਘਰੇ ਵੜ ਕੇ।
ਹੂੰ
ਹਾਂਜੀ।
ਵਜ੍ਹਾ ਕੀ ਰਹੀ ਹੈ ਲੜਾਈ ਦੀ, ਕੋਈ ਪਤਾ ਹੈ?
ਵ- ਵਜ੍ਹਾ ਇਹੀ, ਮੈਂ ਜਦੋਂ ਆਂਦੀ ਸੀ ਮੈਨ- ਮੇਰੇ ਨਾਲ ਇਹਨਾਂ ਨੂੰ ਪਤਾ ਨਹੀਂ ਕੀ ਹਰਕ ਸੀਗਾ, ਨਿੱਤ ਗਾਲ ਮੰਦਾ ਮੈਨੂੰ ਕੱਢਦੇ ਸੀ। ਮੈਂ ਜਦੋਂ ਵੀ ਮਿਲਣ ਆਉਂਦੀ ਸੀ ਇੱਥੇ, ਮੇਰੇ ਘਰ ਵਾਲੇ ਨੂੰ ਵੀ ਗੰਦੀਆਂ ਗੰਦੀਆਂ ਗਾਲਾਂ ਦਿੰਦੇ ਸੀਗੇ।
ਹਾਂ। ਹੁਣ ਕੀ ਨੁਕਸਾਨ ਕੀ ਹੋਇਆ ਜੀ?
ਨੁਕਸਾਨ ਜੀ ਸਾਡੇ ਮੋਟਰਸਾਈਕਲਾਂ ਦੀ, ਅਮ, ਸਾਰੇ ਮੋਟਰਸਾਈਕਲਾਂ ਨੂੰ ਤੋੜਤੇ, ਬੂਹੇ ਬਾਰੀਆਂ ਤੋੜਤੇ, ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋ।
ਕੀ, ਅ, ਗੁਆਂਢੀ ਹੋ ਇਹਨਾਂ ਦੇ?
ਹਾਂਜੀ ਜੀ, ਰਾਤੀ ਬਹੁਤ ਗਾਲਾਂ ਕੱਢੀਆਂ ਨੇ ਇਹਨਾਂ।
ਕੀ ਨਾਮ ਕੀ ਹੈ ਤੁਹਾਡਾ?
ਪਾਲਾ ਰਾਮ।
ਪਾਲਾ ਰਾਮ। ਪਾਲਾ ਰਾਮ ਜੀ, ਕੀ ਗੱਲਬਾਤ ਹੋਈ ਹੈ, ਕੀ ਮਸਲਾ ਬਣਿਆ ਜੀ?
ਰਾਤੀ ਆਪ ਚ ਲੜਦੇ ਨੇ ਤੇ ਸਾਨੂੰ ਨਾਲ ਗਾਲਾਂ ਕੱਢਦੇ ਨੇ ਆਂਢੀਆਂ ਗੁਆਂਢੀਆਂ ਨੂੰ।
ਅੱਛਾ ਜੀ, ਪਹਿਲ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ?
ਇਹਨਾਂ ਕੀਤੀ ਪਰਿਵਾਰ।
ਅੱਛਾ।
ਹਾਂਜੀ। ਤੇ ਸਾਡੀਆਂ ਧੀਆਂ ਭੈਣ।
ਇੱਟ ਰੋੜਾ ਇਹਨਾਂ ਦੇ ਵੱਲੋਂ ਚਲਾਇਆ ਗਿਆ ਜਾਂ ਇਹਨਾਂ ਨੇ ਆਪੇ ਖਿਲਾਰਿਆ?
ਨਹੀਂ ਨਹੀਂ, ਇਹਨਾਂ ਚਲਾਇਆ।
ਇਹਨਾਂ ਦੇ ਵੱਲੋਂ ਚਲਾਇਆ ਗਿਆ।
ਹਾਂਜੀ ਹਾਂਜੀ। ਤੇ ਰਾਤੀ ਬਹੁਤ ਗਾਲਾਂ ਕੱਢੀਆਂ, ਅਸੀਂ ਆਂਢ ਗੁਆਂਢ ਹੈਗੇ, ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ ਨੇ।
ਹਾਂ।
ਹਾਂਜੀ ਜੀ, ਆਰਾਮ ਸਾਡਾ ਵੀ ਨਾ ਕੀਤਾ, ਬਹੁਤ ਗਾਲਾਂ ਕੱਢੀਆਂ ਨੇ ਸਾਰੇ ਆਂਢੀਆਂ ਗੁਆਂਢੀਆਂ ਨੂੰ।
ਹੂੰ। ਜੀ ਵੀਰੇ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਜੀ, ਪਿੰਡ ਵੱਡਾ ਬੂਰਵਾਲਾ ਜੀ।
ਕੀ ਮਸਲਾ ਹੋਇਆ ਲੜਾਈ ਨੂੰ ਲੈ ਕੇ?
ਮ- ਮਸਲਾ ਇਹ ਹੋਇਆ ਜੀ, ਇਹਨਾਂ ਦੇ ਘਰ ਚੋਂ ਦਾਰੂ ਪੀਂਦਾ ਜੀ ਬੰਦਾ ਜੀ, ਰੋਜ਼ ਮੈਨੂੰ ਗਾਲੀ ਗਲੋਚ ਕਰਦਾ ਸੀ ਮੇਰੀ ਲੜਕੀ ਨੂੰ ਜੀ, ਤੇ ਮੇਰੀ ਛੋਟੀ ਜਿਹੀ ਲੜਕੀ ਨੂੰ ਰੋਜ਼ ਗਾਲੀ ਗਲੋਚ ਕਰਦਾ ਸੀ।
ਹਾਂ। ਹੂੰ।
ਮੈਂ ਵੀ ਇਹਨਾਂ ਨੂੰ ਬੜਾ ਸਮਝਾਇਆ, ਮੈਂ ਜਿਨ੍ਹਾਂ ਨੂੰ ਮਾਲਕਾਂ ਲੱਗਿਆ ਉਹਨਾਂ ਨੂੰ ਮੈਂ ਕਿਹਾ ਜੀ, ਇਹਨੂੰ ਸਮਝਾ ਲਓ ਵੀ ਇਹ ਨਹੀਂ ਟਿਕਦਾ ਜੀ।
ਹੂੰ। ਹੂੰ।
ਇਹਨਾਂ ਫਿਰ ਕੀ ਹੋਇਆ ਜੀ, ਆਦੇ ਜਵਾਈ ਨੂੰ ਮੰਗਵਾ ਲਿਆ, ਇੱਥੇ ਦੀ ਕੁੜੀ ਵੀ ਆਈ, ਇੱਥੇ ਸਾਨੂੰ ਕੱਲ੍ਹ ਦੀਆਂ ਧਮਕੀਆਂ ਦੇਣ ਲੱਗ ਗਈ।
ਹਾਂ।
ਕਹਿੰਦੇ ਵੀ ਇਹ ਤੁਹਾਡੇ ਅਸੀਂ ਬੰਦੇ ਗਲ ਪਾਉਣੇ, ਚਾਲੀ ਮੁੰਡੇ ਆਉਂਦੇ ਵਾ, ਤੁਹਾਨੂੰ ਮਰਵਾ ਦੇਣਾ ਅਸੀਂ, ਐਂ ਕਰ ਦੇਣਾ। ਕਦੇ ਇਹਦੀ ਕੁੜੀ ਕਹਿੰਦੀ ਤੇਰੇ ਤੇ ਬਲਾਤਕਾਰ ਦਾ ਕੇਸ ਪਾ ਕੇ ਤੈਨੂੰ ਅੰਦਰ ਕਰਾ ਦੇਂਗੇ, ਤੂੰ ਬਾਹਰ ਨਹੀਂ ਆਉਂਦਾ ਜੀ। ਤੇ ਇਸ ਤਰ੍ਹਾਂ ਧਮਕੀਆਂ ਦੇਣ ਲੱਗ ਪਏ।
ਹਾਂ।
ਰਾਤ ਮੇਰੇ ਭਰਾ ਨੂੰ ਫੋਨ ਕੀਤਾ ਜੀ, ਫਿਰੋਜ਼ਪੁਰ ਹੈਗਾ ਜੀ, ਉਹਨੂੰ ਕਹਿੰਦੇ ਆ ਕਿ ਆਦੇ ਭਰਾ ਨੂੰ ਬਚਾ ਸਕਦਾ ਬਚਾ ਲੈ, ਉਹਨੂੰ ਅਸੀਂ ਅੱਜ ਮੁੰਡੇ ਪਵਾ ਕੇ ਗਲ ਤੈਨੂੰ ਮਾਰ ਦੇਣਾ ਸੀ।
ਹੂੰ।
ਤੇ ਮੈਂ ਬਾਹਰ ਨਿਕਲਿਆ ਜੀ, ਮੈਂ ਉੱਥੇ ਕਿਹਾ, ਮੈਂ ਕਿਹਾ ਵੀਰੇ ਟੇਕ ਜੋ, ਕੋਈ ਫਾਇਦਾ ਕੋਈ ਨਹੀਂ ਇਰਾਨ 'ਚ। ਇਹ ਉੱਤੇ ਚੜ੍ਹ ਗਏ ਕੋਠਿਆਂ ਦੇ ਜੀ, ਕੋਠੇ ਤੇ ਮਾਰ ਲਾ ਇੱਟਾਂ ਜੀ, ਮੇਰੇ ਬਨੇਲੇ ਤੇ ਪੱਟ ਤੇ ਇੱਟਾਂ ਜੀ, ਵੇਖੋ ਸਾਰਾ ਟਰੋੜਾ ਜੀ ਮੇਰੇ ਮਾਰਿਆ ਕਰੇ ਜੀ, ਇੱਧਰ ਵੀ ਮਾਰਿਆ ਜੀ। ਤੇ ਮੈਂ ਆਦੀ ਛੋਟੀ ਜਿਹੀ ਲੜਕੀ ਨੂੰ ਮਸਾਂ ਬਚਾ ਕੇ ਭੱਜਿਆ ਜੀ ਘਰੋਂ, ਜਾਨ ਬਚਾ ਕੇ।
ਹੂੰ। ਹੂੰ। ਨਹੀਂ, ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਦਿਨੀ ਤੁਸੀਂ ਅ, ਕੁਝ ਦਾਰੂ ਫੜੀਚੀ ਹੈ ਤੁਹਾਡੇ।
ਦਾਰੂ ਤਾਂ ਨਹੀਂ ਫੜੀਚੀ ਜੀ, ਉਹ ਵਾਹਵਾ ਚਿਰ ਹੋ ਗਿਆ ਜਦੋਂ ਮੇਰਾ ਬ੍ਰਦਰ ਕੱਢਦਾ ਸੀਗਾ ਜੀ, ਉਦੋਂ ਫੜੀਚੀ ਸੀਗੀ।
ਹਾਂ।
ਉਦੋਂ ਬਾਅਦ ਉਹਨੇ ਕੰਮ ਛੱਡਤਾ ਜੀ। ਉਹਨੇ ਕਹਿੰਦੇ ਨੇ ਤੁਹਾਡੇ ਤੇ ਦਾ
ਉਹ ਕਹਿੰਦੇ ਵੀ ਦਾਰੂ ਫੜੀਚੀ ਹੈ, ਵੀ ਇਹ ਨਾਮ ਸਾਡਾ ਲਾਉਂਦੇ ਹੈ, ਵੀ ਇਹਨਾਂ ਨੇ ਫੜਾਈ ਹੈ, ਤਾਂ ਕਰਕੇ ਸਾਡੇ ਨਾਲ ਲੜਦੇ ਆ।
ਇਹ ਨਾ ਨਾ ਇਹ ਤਾਂ ਗੱਲ ਹੋਈ ਨਹੀਂ ਜੀ। ਇਹ ਬੰਦਾ ਝੂਠ ਬੋਲਦਾ ਜੀ, ਸ਼ਰੇਆਮ ਝੂਠ ਬੋਲਦਾ, ਇਹ ਪੀ ਕੇ ਗਾਲਾਂ ਕੱਢਦਾ ਜੀ। ਇਹ ਸਹੁੰ ਆ ਤੇ ਇਹਦੇ ਘਰ ਦੇ ਦੇ ਦੇਣ ਵੀ ਸਾਡਾ ਬੰਦਾ ਇਹਨਾਂ ਨੂੰ ਗਾਲਾਂ ਨਹੀਂ ਕੱਢਦਾ ਸੀ। ਇਹਦੇ ਘਰ ਦੇ ਨੂੰ ਤੇ ਇਹਦੀ ਕੁੜੀ ਨੇ ਮੈਨੂੰ ਖੁਦ ਕਿਹਾ ਜੀ, ਤੁਹਾਨੂੰ ਇਹ ਗਾਲਾਂ ਕੱਢਦਾ ਤੇ ਤੁਸੀਂ ਇਹਨੂੰ ਕਹਿੰਦੇ ਕਿਉਂ ਨਹੀਂ ਕੁਛ? ਜਦੋਂ ਅਸੀਂ ਕਹਿਣ ਲੱਗੇ ਤਾਂ ਉਹ ਵੀ ਬਦਲ ਗਈ ਮਿੰਟਾਂ 'ਚ।
ਨਹੀਂ, ਹੋਰ ਵੀ ਤੁਹਾਡੇ ਤੇ ਉਹ ਇਲਜ਼ਾਮ ਲਾ ਰਹੇ ਆ ਕਿ ਤੁਸੀਂ ਆਪਣੇ ਝੋਨਾ ਚੋਰੀ ਕੀਤਾ ਸੀਗਾ ਤੇ ਝੋਨੇ ਦੇ ਗੱਟੇ ਫੜੀਚੇ ਸੀ ਤੁਹਾਡੇ।
ਉਹ ਫੜੀਚੇ ਸੀਗੇ ਮੇਰਾ ਬ੍ਰਦਰ ਦੇ, ਠੀਕ ਹੈ ਜੀ, ਉਹਦੇ 'ਚ ਮੇਰਾ ਕੋਈ ਲੈਣ ਦੇਣ ਨਹੀਂ ਸੀਗਾ ਜੀ।
ਹਾਂ।
ਤੇ ਇਹ ਉਲਟਾ ਮੇਰੇ ਬਾਰੇ ਵੀ ਮੈਨੂੰ ਵੀ ਚੋਰ ਬਣਾਉਣ ਲੱਗ ਪਏ।
ਅੱਛਾ ਜੀ।
ਮੈਂ ਜਿਹੜੇ ਜ਼ਿਮੀਂਦਾਰ ਨਾਲ ਲੱਗਿਆ।
ਉਹ ਕਹਿੰਦੇ ਵੀ ਇਸੇ ਰੰਜਿਸ਼ 'ਚ ਉਹ ਇਹ ਕਹਿੰਦੇ ਆ ਵੀ ਇਹ ਇਹਨਾਂ ਨੇ ਫੜਾਏ ਹੈ ਜਾਂ ਪ- ਜਿਹੜੀ ਹੈ ਦਾਰੂ ਫੜੀ ਗਈ ਹੈ, ਉਹ ਇਹਨਾਂ ਨੇ ਫੜਾਈ ਹੈ, ਇਸੇ ਕਰਕੇ ਵੀ ਉਹ ਕਹਿੰਦੇ ਵੀ ਇਹ ਸਾਡੇ ਨਾਲ ਲੜਦੇ ਆ, ਸਾਨੂੰ ਮੰਦਾ ਚੰਗਾ ਬੋਲਦੇ।
ਹਾਂਜੀ, ਇਹ ਇਹ ਇਸ ਕਰਕੇ ਇਸ ਕਰਕੇ ਨਹੀਂ ਜੀ, ਇਹਨਾਂ ਦਾ ਰੰਜਿਸ਼ ਸਾਡੀ ਬਹੁਤ ਪੁਰਾਣੀ ਚੱਲਦੀ ਆਂਦੀ। ਅਜੇ ਵੀ ਮੇਰਾ ਕੇਸ ਪੈਂਡਡ ਪਿਆ ਜੀ, ਮੈਂ ਉਹਦੇ 'ਚ ਬਰੀ ਹੋ ਚੁੱਕਿਆ ਜੀ। ਇਹ ਬੰਦਾ ਤਰੀਕਾਂ ਤੇ ਨਹੀਂ ਪਹੁੰਚਿਆ। ਸਾਡੇ ਅੱਜ ਤੋਂ ਰੌਲਾ ਦੋ ਸਾਲ ਤਿੰਨ ਸਾਲ ਦਾ ਪਹਿਲੋਂ ਚੱਲਦਾ ਆਉਂਦਾ ਜੀ।
ਕਾਹਦਾ ਕੇਸ ਕਾਹਦਾ ਲੱਗਿਆ ਜੀ?
ਇਹ ਲੜਾਈ ਝਗੜੇ ਦਾ ਜਿਵੇਂ ਹੁਣ ਹੋਈ ਜੀ, ਇਵੇਂ ਪਹਿਲੋਂ ਵੀ ਹੋਈ ਸੀ ਸਾਡੀ ਲੜਾਈ ਜੀ।
ਅੱਛਾ ਜੀ।
ਇਹ ਬਰੀ ਨਹੀਂ ਹੋਇਆ ਜੀ, ਮੈਂ ਬਰੀ ਉਸ ਕੇਸ 'ਚ ਹੋ ਗਿਆ ਸੀਗਾ ਜੀ।
ਅੱਛਾ ਜੀ।
ਹਾਂਜੀ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਮੇਰਾ ਜੀ ਕੇਸ ਪਟਾ ਸਕਦਾ ਜੀ।
ਕੋਈ ਸੱਟ ਫੇਟ ਲੱਗੀ ਕੋਈ ਕਿਸੇ ਤਰ੍ਹਾਂ ਦੀ?
ਸੱਟ ਮੇਰੇ ਲੱਗੀ ਬਾਂਹ ਤੇ, ਬਾਂਹ ਕਰੈਕ ਹੋਈ, ਇੱਕ ਮੋਢੇ ਤੇ, ਇੱਕ ਇੱਥੇ ਹੀ ਜੋੜ ਤੇ।
ਬਾਂਹ ਕਰੈਕ ਹੋ ਗਈ?
ਹਾਂਜੀ, ਕਰੈਕ ਹੀ ਆ, ਸੋਜ ਜਿਹੀ ਹੈਗੀ ਮੇਰੇ ਬਾਂਹ ਤੇ, ਇੱਥੇ ਵੱਜੀ ਸੱਟ ਜੀ।
ਅੱਛਾ ਜੀ,
ਉੱਤੋਂ ਇੱਟਾਂ ਮਾਰਦੇ ਰਹੇ, ਮੈਂ ਜਾਨ ਬਚਾ ਕੇ ਮਸਾਂ ਭੱਜਿਆ ਜੀ ਇੱਥੋਂ।
ਅੱਛਾ ਜੀ।
ਹਾਂਜੀ, ਤੇ ਮੇਰੀ ਲੜਕੀ ਦੀ ਵੀ ਇੱਟ ਵੱਜਣ ਲੱਗੀ, ਉਹਨਾਂ ਨੂੰ ਅੰਦਰ ਲੈ ਕੇ ਗਿਆ। ਚਲ ਮੇਰੇ ਨਾਲ ਹੋਰ ਕੋਈ ਬੰਦਾ ਨਹੀਂ ਸੀ, ਇਹ ਚਾਰ ਪੰਜ ਬੰਦੇ ਸੀਗੇ, ਮੈਂ ਇਕੱਲਾ ਘਰੇ ਸੀਗਾ ਜੀ।
ਨਹੀਂ, ਉਹਨਾਂ ਦਾ ਕਹਿਣਾ ਵੀ ਤੁਹਾਡੇ ਨਾਲ ਵੀ ਪੰਜ ਸੱਤ ਬੰਦੇ ਹੈਗੇ ਸੀ ਜਿਹੜੇ ਉਹਨਾਂ ਦੀ ਪਿਛਲੀ ਹਵੇਲੀ ਤੋਂ ਆਏ ਆ, ਉਹਨਾਂ ਦੇ ਘਰੇ ਵੀ ਜਿਹੜੀਆਂ ਇੱਟਾਂ ਸਾਰੀਆਂ ਖਿਲਰੀਆਂ ਹੋਈਆਂ, ਜਿਹੜੀਆਂ ਇੱਟਾਂ ਤੁਹਾਡੀਆਂ ਨਵੀਆਂ ਪਈਆਂ ਨੇ, ਤੁਹਾਡੀਆਂ ਇੱਟਾਂ ਨੇ।
ਨਹੀਂ ਜੀ, ਨਾ ਜੀ ਨਾ, ਇਹ ਸਾਡੀਆਂ ਜੀ ਇੱਥੋਂ ਚੱਕ ਕੇ ਆਪ ਇਹਨਾਂ ਖਿਲਾਰੀਆਂ ਜੀ, ਕਹਿੰਦੇ ਇਹਨਾਂ ਤੇ ਆਪਾਂ ਲਾਵਾਂਗੇ ਇਲਜ਼ਾਮ ਜੀ। ਉਹ ਮੁੰਡੇ ਜਿਹੜੇ ਆਏ ਸੀਗੇ ਨਾ, ਦੋ ਆਏ ਜ਼ਰੂਰ, ਉਹ ਛਡਾਣ ਆਏ ਜੀ, ਉਹ ਵੀ ਪਾਸੋਂ ਦੇ ਮੁੰਡੇ ਨਹੀਂ ਗਏ।
ਹੂੰ। ਤੁਹਾਡੇ ਵਾਲੇ ਪਾਸੋਂ ਆਏ ਉਹ?
ਨਾ ਨਾ ਜੀ, ਉਹ ਸਾਡੇ ਰਿਸ਼ਤੇਦਾਰੀ ਆਪਸ ਵਿੱਚ ਜੀ, ਇਹਨਾਂ ਨਾਲ ਵੀ ਰਿਸ਼ਤੇਦਾਰੀ।
ਅੱਛਾ ਜੀ।
ਉਹ ਕਹਿੰਦੇ ਤੁਸੀਂ ਵੀ ਆਉਂਦੇ ਜੀ, ਤੁਸੀਂ ਵੀ ਆਉਂਦੇ, ਤੁਸੀਂ ਚੁੱਪ ਕਰਕੇ ਬਹਿ ਜਾਓ। ਉਹਨਾਂ ਦੇ ਨਾਲ ਇਲਜ਼ਾਮ ਫਰੀ ਲਾਤਾ ਜੀ।
ਜਿਹੜੇ ਮੋਟਰਸਾਈਕਲ ਇਹਨਾਂ ਦੇ ਭੰਨੇ ਗਏ, ਉਹ ਕਿਵੇਂ ਭੰਨੇ ਗਏ?
ਉਹ ਭੰਨੇ ਗਏ ਜੀ, ਇਹਨੇ ਇੱਟਾਂ ਚੱਕ ਚੱਕ ਇੱਥੋਂ ਆਪਦੇ ਮੋਟਰਸਾਈਕਲ ਨੂੰ ਮਾਰੀਆਂ ਜੀ।
ਹੂੰ।
ਇੱਥੋਂ ਮੈਂ, ਮੇਰੀ ਤਾਂ ਬਾਂਹ ਕਰੈਕ ਸੀ, ਮੈਂ ਸੀਗਾ ਅੰਦਰ ਹੀ, ਮੇਰੇ ਅੰਦਰ ਆਵਾਜ਼ ਆਉਂਦੀ ਰਹੀ।
ਨਹੀਂ, ਕੋਈ ਇਨਸਾਨ ਆਪਦੇ ਇੰਨੇ ਮਹਿੰਗੇ ਮੋਟਰਸਾਈਕਲ ਨੂੰ ਕਿਵੇਂ ਤੋੜੇਗਾ ਜੀ?
ਵੀਰ ਜੀ ਬੜਾ ਕੁਛ ਹੋਇਆ ਇੱਥੇ, ਜੇ ਮੁੰਡੇ ਮੰਗਵਾ ਸਕਦੇ, ਸਾਨੂੰ ਮਾਰਨ ਵਾਸਤੇ ਧਮਕੀ ਦੇ ਸਕਦੇ, ਤੇ ਇਹਨਾਂ ਇਹ ਵੀ ਸਾਡੇ ਤੇ ਇਲਜ਼ਾਮ ਲਾਇਆ।
ਨਹੀਂ, ਬਾਕੀ ਛੋਟਾ ਮੋਟਾ ਤਾਂ ਚਲੋ ਕਹਿ ਲਓ ਨੁਕਸਾਨ ਬੰਦਾ ਕੋਈ ਕਰਦਾ ਵੀ ਆਪਦੀ ਬਚਾਅ ਦੇ ਲਈ, ਪਰ ਲੱਖ ਡੇਢ ਡੇਢ ਲੱਖ ਦੇ ਅੱਜ ਕੱਲ੍ਹ ਮੋਟਰਸਾਈਕਲ ਹੋਏ ਪਏ ਆ।
ਹਾਂਜੀ ਵੀਰ ਜੀ, ਜੇ ਮੇਰੇ ਛੋ ਉਹ ਮੰਨਦਾ ਤੁਹਾਡੀ ਗੱਲ ਵੀ ਹੈ ਜੀ, ਜੇ ਮੇਰੀ ਛੋਟੀ ਜਿਹੀ ਲੜਕੀ ਜੇ ਉਹਨੂੰ ਇੱਥੇ ਇੱਟ ਵੱਜ ਜਾਂਦੀ, ਜ਼ਿੰਮੇਵਾਰ ਹੈਗੇ ਸੀਗੇ?
ਹੂੰ। ਹੂੰ। ਹੂੰ।
ਮੇਰੀ ਲੜਕੀ ਨੂੰ ਕੁਛ ਹੋ ਜਾਂਦਾ, ਛੋਟੀ ਹੈਗੀ ਬੱਚੀ ਮੇਰੀ ਦੋ ਸਾਲ ਦੀ।
ਤੁਹਾਡੇ ਵੱਲੋਂ ਇੱਟਾਂ ਨਹੀਂ ਚਲਾਈਆਂ ਗਈਆਂ?
ਨਾ ਜੀ ਸਾਡੇ ਵੱਲ ਵੀਰ ਜੀ, ਉਹਨਾਂ ਜਦੋਂ ਇੱਟਾਂ ਦੇ ਕਹਿੰਦੇ ਨਾ, ਉਹਨੂੰ ਕਿ ਸਬੂਤ ਕਰਾਓ, ਐਵੇਂ ਮਾਰੀ ਜਾਂਦੇ ਜੀ, ਝੂਠ ਬੋਲੀ ਜਾਂਦੇ ਜੀ।
ਉਹਨਾਂ ਕੋਲ ਵੀਡੀਓ ਹੈਗੀਆਂ ਤੁਹਾਡੇ ਵੱਲੋਂ ਇੱਟਾਂ ਚਲਾਉਂਦੇ ਦੀ? ਹਾਂ।
ਮੈਂ ਇੱਥੇ ਖੁਦ ਇੱਥੇ ਖੜ੍ਹ ਕੇ ਵੇਂਹਦਾ ਰਿਹਾ, ਜਦੋਂ ਇਹਨਾਂ ਕਹਿਣਾ ਇੱਟਾਂ ਚੱਕ ਕੇ ਮਾਰੋ ਇੱਧਰ ਨੂੰ, ਮੈਂ ਉਹਦੇ ਅੰਦਰ ਗਿਆ ਚਲਾ, ਮੈਂ ਕਿਹਾ ਕੀ ਪਤਾ ਫਿਰ ਇੱਧਰੋਂ ਮਾਰਨ ਆ। ਇਹ ਮੇਰੇ ਇੱਟ ਬਨੇਲੇ ਪੱਟੇ ਪਈ ਉੱਤੇ ਚੜ੍ਹ ਕੇ ਮੇਰੇ ਛੱਤ ਦੇ ਇੱਥੇ ਘਰੇ ਆ ਕੇ ਮੇਰੇ ਇੱਟਾਂ ਮਾਰੀਆਂ ਜੀ।
ਤੁਸੀਂ ਫਿਰ ਆਪਦੇ ਬਚਾਅ ਲਈ ਕੀ ਕੀਤਾ?
ਅਸੀਂ ਆਦੇ ਵਿਚਾਲ ਹੀ ਅਸੀਂ ਅੰਦਰ ਵੜ ਗਏ ਜੀ, ਅਸੀਂ ਆਦਾ ਬੂਹਾ ਟੋਲਿਆ ਫਿਰ ਨਾ ਜੀ ਇੱਟ ਨਹੀਂ ਅਸੀਂ ਚਲਾਈ।
ਹਾਂ। ਤੁਸੀਂ ਇੱਟ ਨਹੀਂ ਚਲਾਈ ਕੋਈ ਵੀ?
ਮੇਰੀ ਤਾਂ ਬਾਂਹ ਕਰੈਕ ਹੋ ਗਈ ਸੀ ਉਸ ਟਾਈਮ, ਮੇਰੀ ਬਾਂਹ ਉੱਥੋਂ ਵੱਜੀ ਇੱਟ ਜੀ ਮੈਨੂੰ ਉਹ ਸੜਕ ਦੇ ਉੱਤੇ ਹੀ। ਉਵੇਂ ਮੈਨੂੰ ਅੰਦਰ ਮੈਨੂੰ ਮੁੰਡੇ ਆਏ ਜਿਹੜੇ, ਉਹ ਅੰਦਰ ਮੈਨੂੰ ਧੱਕਿਆ ਨਾ।
ਅੱਛਾ ਜੀ। ਉਹ ਸਬਲਾਂ ਦੀ ਵੀ ਵੀਡੀਓ ਆਈ ਹੈ, ਕਹਿੰਦੇ ਤੜਕੇ ਸੱਬਲ ਉਹ ਇੱਕ ਸ਼ਖਸ ਦੇ ਵੱਲੋਂ ਤੁਹਾਡੇ ਘਰੇ ਫੜਾ ਕੇ ਗਿਆ।
ਨਾ ਜੀ, ਸੱਬਲ ਤੋਂ ਹੈਗੀ ਜੀ ਸਰਦਾਰ ਸੰਧੂ ਸਿੰਘ ਦੀ।
ਹੂੰ।
ਉਹ ਅਸੀਂ ਆ ਜਦੋਂ ਕੰਮ ਕਰਦੇ ਰਹੇ ਨੀ, ਬੱਲੀਆਂ ਸ਼ੁਰੂ ਕੱਟ ਪੱਟਦੇ ਰਹੇ, ਉਦੋਂ ਉੱਥੇ ਕਿਤੇ ਰਹਿ ਗਈ ਪਿਛਲੇ ਪਾਸੇ ਕੰਮ ਦੇ ਜੀ।
ਹੂੰ। ਅੱਛਾ ਜੀ।
ਹਾਂਜੀ, ਮੈਂ ਉੱਥੇ ਉਹ ਦਿਨ ਸਬੂਤ ਵੀ ਖਾਇਆ, ਮੈਂ ਕਿਹਾ ਸੱਬਲ ਕੱਲ੍ਹ ਨੂੰ ਕੋਈ ਐ ਨਾ ਕਵੇ, ਮੈਂ ਉਹਦੇ ਲਿਆਂਦੀ, ਮੈਂ ਮਿਸਤਰੀ ਲਾਈ ਰੱਖਿਆ, ਪਲਸਤਰ ਇੰਨਾ ਕੁ ਕਰਾਉਣਾ ਸੀਗਾ ਜੀ, ਮੈਂ ਬੱਲੀਆਂ ਵਾਸਤੇ ਜ਼ਰੂਰ ਸੱਬਲ ਲਿਆਂਦੀ।
ਹੂੰ।
ਸੱਬਲ ਮੇਰੀ ਨਹੀਂ ਗਈ, ਉਹ ਕਿਸੇ ਕਰੇ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ, ਕੀ ਕਹਿੰਦੇ ਹੋ?
ਅਸੀਂ ਇਹ ਇਨਸਾਫ ਚਾਹੁੰਦੇ ਹਾਂ ਜੀ, ਸਾਡੇ ਨਾਲ ਇਨਸਾਫ ਕੀਤਾ ਜਾਵੇ ਤੇ ਸਾਡੇ ਤੇ ਐਵੇਂ ਬਣਦੀ ਕਾਰਵਾਈ ਕਰਵਾਓ ਤੇ ਐਵੇਂ ਨਜਾਇਜ਼ ਸਾਡੇ ਤੇ ਨਾ ਲਾਓ ਜੀ।
ਹੂੰ।
ਇਹਨਾਂ ਸਾਡੇ ਤੇ ਇਹ ਵੀ ਇਲਜ਼ਾਮ ਲਾਇਆ, ਕਹਿੰਦੇ ਆ ਗੁਆਂਢ ਪਰਾਲੀ ਪਈ ਜਾਂਦੇ, ਘਰ ਦੇ ਨੇ ਕਿਹਾ ਹੈ ਅੱਗ ਅਸੀਂ ਲਾਵਾਂਗੇ, ਮੇਰੇ ਕੋਲ ਗਵਾਹ ਹੈਗੇ ਦੋ ਹੀ, ਉਹ ਕਹਿੰਦੇ ਪਰਾ ਪਰਾਲੀ ਨੂੰ ਅਸੀਂ ਅੱਗ ਲਾਵਾਂਗੇ ਤੇ ਨਾ ਇਹਨਾਂ ਦਾ ਲਾਵਾਂਗੇ।
ਹੂੰ।
ਫਿਰ ਕਹਿੰਦੇ ਇਹ ਤੁਸੀਂ ਆ ਗੁਆਂਢ ਫਿਰ ਇੱਟਾਂ ਚੱਕ ਲਿਆਉਂਦੇ ਆ, ਮੇਰੀ ਨਵੀਂ ਇੱਟ ਕੋਠੇ 'ਚ ਕੋਈ ਵਿਖਾ ਦੇਣ, ਪੁਰਾਣੀ ਇੱਟ ਲੱਗੀ ਜੀ। ਇਹ ਮੇਰੇ ਤੇ ਬੜੇ ਬੜੇ ਇਲਜ਼ਾਮ ਲਾਏ ਜੀ ਇਹਨਾਂ।
ਤੁਹਾਡੇ ਕੋਲ ਕੋਈ ਗਵਾਹ, ਕੋਈ ਆਂਢ ਗੁਆਂਢ ਤੁਹਾਡੇ?
ਗਵਾਹ ਤਾਂ ਹੈਗੇ ਜੀ, ਉਹ ਇਸ ਟਾਈਮ ਇੱਥੇ ਨਹੀਂ ਗਏ ਜੀ, ਉਹ ਬਾਹਰ ਟਾਹਣੀ ਤੇ ਰਹਿੰਦਾ ਮੁੰਡਾ ਜੀ।
ਰਾਤ ਕੋਈ ਮੌਕੇ ਤੇ ਤੁਹਾਡੇ ਵਾਲੇ ਪਾਸੋਂ ਕੋਈ ਮੌਜੂਦ?
ਨਹੀਂ ਕੋਈ ਨਹੀਂ, ਉਹ ਬਾਅਦ ਸਾਰੇ ਜਦੋਂ ਇੱਟਾਂ ਚੱਲਦੀਆਂ ਰਹੀਆਂ ਨੇ, ਕੋਈ ਨਹੀਂ ਆਇਆ ਜੀ ਅੱਗੇ, ਕੋਈ ਵੀ, ਸਾਰੇ ਪਿੱਛੇ ਹਟ ਗਏ ਜੀ।
ਹਾਂ।
ਮੈਂ ਕਹਿੰਦਾ ਰਿਹਾ, ਮੈਂ ਕਿਹਾ ਮੈਨੂੰ ਤਾਂ ਬਚਾ ਲਓ ਕੰਜਰ, ਮੈਂ ਕਿਹਾ ਉਹਨਾਂ ਨੂੰ ਠੱਲੋ ਜਿਹੜੇ ਕੋਠੇ ਤੇ ਚੜ੍ਹ ਗਏ ਜੀ। ਉਹ ਕੋਠੇ ਚੜ੍ਹ ਕੇ ਮੇਰੀ ਛੱਤ ਤੇ ਘਰੇ ਮੇਰੇ ਆ ਕੇ ਇੱਟਾਂ ਮਾਰੀਆਂ ਜੀ ਉਹਨਾਂ।
ਹੂੰ।